ਆਸ-ਪਾਸ ਦੇ ਪਿੰਡਾਂ ਦੇ ਵੱਲੋਂ ਵਿਰੋਧ ਦੀਆਂ ਖਬਰਾਂ ਚੱਲ ਰਹੀਆਂ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ? ਉਹ ਕਹਿੰਦੇ ਨੇ ਕਿ ਤੁਸੀਂ ਰਸਤਾ ਖਾਲੀ ਕਰੋ ਜੀ, ਸਾਨੂੰ ਪਰੇਸ਼ਾਨੀ ਹੋ ਰਹੀ ਹੈ।
ਉਹਨਾਂ ਦੇ ਉਹ ਬੀਜੇਪੀ ਦੇ ਨਾਲ ਜੁੜਿਆ ਹੋਇਆ ਕਨੈਕਸ਼ਨ ਆ, ਕਿਸੇ ਦਾ ਆਪ ਪਾਰਟੀ ਦੇ ਮੌਕੇ ਦੀ ਸਰਕਾਰ ਨਾਲ ਜੁੜਿਆ ਹੋਇਆ ਕਨੈਕਸ਼ਨ ਆ। ਇਹ ਸਾਰੇ ਸਰਕਾਰੀ ਪ੍ਰੋ ਬੰਦੇ ਨੇ, ਕੋਈ ਮੰਨ ਲਓ ਬਿਜ਼ਨਸਮੈਨ ਨੇ, ਕੋਈ ਭੱਠੇ ਵਾਲੇ ਨੇ। ਇਹਨਾਂ ਨੇ ਸਾਰਿਆਂ ਨੇ ਪ੍ਰੋਬਲਮ ਹੈ ਸਰਕਾਰ ਦੇ ਕਹਿਣ ਦੇ ਇਹ ਇੱਥੇ ਛੜਯੰਤਰ ਕਰਕੇ ਸਾਡੇ ਅੰਦੋਲਨ ਦੇ ਵਿੱਚ ਖਲਲ ਪਾਉਣਾ ਚਾਹੁੰਦੇ ਆ। ਇਹ ਅੰਦੋਲਨ ਪੂਰੇ ਔਰ ਜਿਹੜਾ ਮੋਦੀ ਕਹਿੰਦਾ ਸੀ ਚਾਰ ਸੌ ਪਾਰ, ਉਹਨੂੰ ਜਿਹੜਾ ਦਿਹਾਤ ਹੈ, ਦਿਹਾਤ ਦੇ ਵਿੱਚ ਇੱਕ ਸੌ ਛੱਬੀ ਸੀਟਾਂ ਪ੍ਰਾਪਤ ਸੀ, ਐਤਕੀ ਬਹੱਤਰ ਸੀਟਾਂ ਹਰਿਆ। ਖਿਲਾਫ ਕਾਨੂੰਨ ਬਣਾ ਕੇ ਜ਼ਮੀਨਾਂ ਖੋਹ ਲਈਆਂ ਗਈਆਂ। ਸਾਡੇ ਖਿਲਾਫ ਕਾਨੂੰਨ ਬਣਾ ਕੇ ਪਝੱਤਰ ਸਾਲ ਤੋਂ ਜਿਹੜਾ ਘੱਟ ਤੋਂ ਘੱਟ ਰੇਟ ਦੇ ਵੀ ਆਪਣਾ ਸੀ ਏ ਸੀ ਪੀ ਸੀ ਦੀ ਰਿਪੋਰਟ ਹੈ ਵੀ ਇਹ ਇੰਨਾ ਕੁ ਤਾਂ ਖਰੀਦੋ ਭਾਈ ਜਿੰਨਾ ਖਰਚਾ ਇਹਨਾਂ ਦਾ ਹੋਇਆ। ਤੇ ਪੂਰੇ ਦੇਸ਼ ਮੰਨ ਲਓ ਪਚਾਨਵੇਂ ਪਰਸੈਂਟ ਕਿਸਾਨ, ਛਿਆਨਵੇਂ ਛੇ ਪਰਸੈਂਟ ਕਿਸਾਨਾਂ ਦੀ ਫਸਲ ਖਰੀਦੀ ਜਾਂਦੀ। ਜਿਹੜੀ ਕੰਪਨੀਆਂ ਉਹਨਾਂ ਦੇ ਬਜਟ ਅਰਬਾਂ ਰੁਪਈਏ ਦੇ ਨੇ, ਬਾਇਰ ਦਾ ਹੋ ਗਿਆ, ਹੋਰ ਮਨਸੈਂਟੋ ਦਾ ਹੋ ਗਿਆ, ਜਿਹੜੀ ਕੰਪਨੀਆਂ ਪ੍ਰਾਈਵੇਟ ਨੇ। ਪਰ ਸਾਡੀ ਜਿਹੜੀ ਐਗਰੀਕਲਚਰ ਆ ਉਹਦਾ ਬਜਟ ਇੱਕ ਰੁਪਈਆ ਵੀ ਨਹੀਂ ਰਿਹਾ। ਆਪਣਾ ਹਰਿਆਣਾ, Punjab, central government, ਤੁਹਾਨੂੰ ਪਤਾ ਹੈ ਜਿਹੜਾ ਕੋਈ ਛੜਯੰਤਰਾਂ ਦੇ ਵਿੱਚ ਸ਼ਾਮਲ ਹੁੰਦਾ ਆ ਫਿਰ ਉਹਨੂੰ ਵੱਡੇ ਵੱਡੇ ਇਨਾਮ ਵੀ ਦਿੱਤੇ ਜਾਂਦੇ ਨੇ, ਉਹਨੂੰ ਵੱਡੀ ਵੱਡੀ ਸਿਕਿਉਰਟੀਆਂ ਵੀ ਦਿੱਤੀਆਂ ਜਾਂਦੀਆਂ ਨੇ। ਲਾਲਚ ਦੇ ਵਿੱਚ ਆ ਕੇ ਤੁਸੀਂ ਆਪਣੇ ਭਾਈਚਾਰੇ ਦੇ ਨਾਲ ਧਰੋਹ ਕਰ ਰਹੇ ਹੋ। ਆਉਣ ਵਾਲਾ ਸਮਾਂ, ਆਉਣ ਵਾਲੀਆਂ ਪੁਸ਼ਤਾਂ ਤੁਹਾਨੂੰ ਨਹੀਂ ਬਖਸ਼ਣਗੀਆਂ। ਤਾਂ ਇਹੋ ਜਿਹੇ ਹਾਲਾਤ ਇਸ ਅੰਦੋਲਨ ਨੇ ਬਚਾਤੇ Punjab ਦੇ, ਨਹੀਂ ਤਾਂ ਬੀਜੇਪੀ ਦੇ ਤਾਂ ਇੱਥੇ ਰਾਜ ਹੋਣ ਵਾਲਾ ਹੋ ਗਿਆ ਸੀ। ਕਿੰਨੀ ਸੰਖਿਆ ਦੇ ਵਿੱਚ ਕੈਪਟਨ ਅਮਰਿੰਦਰ ਵਰਗੇ, ਬਿੱਟੂ ਵਰਗੇ ਬੀਜੇਪੀ ਦੇ ਵਿੱਚ ਚਲੇ ਗਏ। ਜਿਹੜੇ ਇਹਨਾਂ ਪਿੰਡਾਂ ਵਿੱਚੋਂ ਵੋਟ ਨਿਕਲੀ ਹੈ ਪੰਜਾਹ ਪੰਜਾਹ, ਵੀਹ ਵੀਹ, ਤੀਹ ਤੀਹ, ਪਿੱਠੂ ਸਰਕਾਰ ਨੇ ਆਪਣੇ ਬਣਾ ਲਏ ਨੇ। ਦਾਲ ਤਾਂ ਪੰਜਾਹ ਰੁਪਏ ਦੀ ਖਰੀਦ ਕੇ ਢਾਈ ਸੌ ਰੁਪਏ ਮਿਲਦੀ ਹੈ। ਤੇਲ ਤਾਂ ਮੰਨ ਲਓ ਸੌ ਵਾਲਾ ਕਦੇ ਢਾਈ ਸੌ ਨੂੰ ਹੋ ਜਾਂਦਾ, ਕਦੇ ਦੋ ਸੌ ਨੂੰ ਹੋ ਜਾਂਦਾ ਆ। ਕਿੰਨਾ ਉਹਦੇ ਵਿੱਚ ਉਤਰਾਅ ਚੜ੍ਹਾਅ ਹੈ। ਇਸ ਕਰਕੇ ਇਹ ਸਾਰਾ ਉਤਰਾਅ ਚੜ੍ਹਾਅ ਰੋਕਣਾ, ਇਹ ਜਿਹੜੀ ਇਨਫ ਉਹ ਹੈ ਆਪਣਾ ਥੱਲੇ ਉੱਪਰ ਹੁੰਦਾ ਆ ਰੇਟ, ਉਹ ਸਿਰਫ ਇੱਕ ਹੀ ਚੀਜ਼ ਕਰ ਸਕਦੀ ਹੈ, ਉਹ ਹੈ M S P ਗਰੰਟੀ ਦਾ ਕਾਨੂੰਨ। ਸਰਕਾਰਾਂ ਨੂੰ ਇਹ ਗੱਲ ਗਵਾਰਾ ਨਹੀਂ, ਕਿਉਂਕਿ ਕਾਰਪੋਰੇਟ ਘਰਾਣਿਆਂ ਨੂੰ ਵੱਡਾ ਨੁਕਸਾਨ ਹੁੰਦਾ ਹੈ।
ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਸ਼ੰਭੂ ਬੈਰੀਅਰ ਤੇ ਹਾਂ ਔਰ ਸ਼ੰਭੂ ਬੈਰੀਅਰ ਤੇ ਪਿਛਲੀ ਤੇਰਾਂ ਫਰਵਰੀ ਤੋਂ ਕਿਸਾਨਾਂ ਦਾ ਜਿਹੜਾ ਸੰਘਰਸ਼ ਆ ਉਹ ਚੱਲ ਰਿਹਾ। ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ, ਪਰ ਕਿਸਾਨ ਕਹਿੰਦੇ ਕਿ ਸਾਨੂੰ ਹਰਿਆਣਾ ਤੇ ਕੇਂਦਰ ਦੀ ਸਰਕਾਰ ਨੇ ਇੱਥੇ ਹੀ ਰੋਕ ਲਿਆ, ਸੋ ਅਸੀਂ ਇੱਥੇ ਹੀ ਹੁਣ ਆਪਣਾ ਜਿਹੜਾ ਪ੍ਰਦਰਸ਼ਨ ਆ ਉਹ ਕਰ ਰਹੇ ਹਾਂ। ਪਰ ਪਿਛਲੇ ਦਿਨਾਂ ਦੇ ਵਿੱਚ ਕੋਈ ਅਜਿਹੀਆਂ ਖਬਰਾਂ ਵੀ ਸਾਹਮਣੇ ਆਈਆਂ ਜਿਹਦੇ ਵਿੱਚ ਸਥਾਨਕ ਪਿੰਡਾਂ ਦੇ ਕੁਝ ਲੋਕ ਆਏ ਔਰ ਕੁਝ ਵਪਾਰੀ ਵੀ ਆਏ। ਉਹਨਾਂ ਨੇ ਕਿਹਾ ਕਿ ਸਾਡਾ ਵਪਾਰ, ਸਾਡੇ ਆਸ-ਪਾਸ ਦੇ ਪਿੰਡਾਂ ਦਾ ਕਨੈਕਸ਼ਨ ਆ ਜਿਹੜਾ ਅੰਬਾਲੇ ਦੇ ਨਾਲ ਟੁੱਟ ਗਿਆ, ਸਾਨੂੰ ਦਿੱਕਤ ਹੋ ਰਹੀ ਹੈ, ਤੁਸੀਂ ਰਸਤਾ ਖੋਲ੍ਹੋ। ਪਰ ਕਿਸਾਨ ਕਹਿੰਦੇ ਤੁਸੀਂ ਪ੍ਰਸ਼ਾਸਨ ਨੂੰ ਕਹੋ ਕਿ ਰਸਤਾ ਖੋਲ੍ਹੇ, ਅਸੀਂ ਤਾਂ ਬੰਦ ਹੀ ਨਹੀਂ ਕੀਤਾ। ਸਾਰੇ ਮਸਲੇ ਦੀ ਗੱਲਬਾਤ ਕਰਾਂਗੇ। ਮੇਰੇ ਨਾਲ ਬੀਕੇਯੂ ਸ਼ਹੀਦ ਭਗਤ ਸਿੰਘ ਦੇ ਪ੍ਰਧਾਨ ਅਮਰਜੀਤ ਸਿੰਘ ਮੋੜੀ ਨੇ। ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਜੀ ਕਿ ਸਭ ਤੋਂ ਪਹਿਲਾਂ ਤਾਂ ਕੁਝ ਲੋਕ ਆਉਂਦੇ ਨੇ, ਆਸ-ਪਾਸ ਦੇ ਪਿੰਡਾਂ ਦੇ ਵੱਲੋਂ ਵਿਰੋਧ ਦੀਆਂ ਖਬਰਾਂ ਚੱਲ ਰਹੀਆਂ ਨੇ, ਅੱਜ ਤੱਕ ਚੱਲ ਰਹੀਆਂ ਨੇ, ਅੱਜ ਵੀ ਇੱਕ ਮਹਾਂਪੰਚਾਇਤ ਦੀ ਖਬਰ ਸੀ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ? ਉਹ ਕਹਿੰਦੇ ਨੇ ਕਿ ਤੁਸੀਂ ਰਸਤਾ ਖਾਲੀ ਕਰੋ ਜੀ, ਸਾਨੂੰ ਪਰੇਸ਼ਾਨੀ ਹੋ ਰਹੀ ਹੈ।
ਦੇਖੋ, ਜਿਹੜਾ रास्ता खुलवाने वाली बात है, साथ के गांवों की पुआध का एरिया है जहां पर लंबे समय से किसान सेवा भी कर रहे हैं और हर तरह ਦੇ हर लंगर की, पानी की, चाय की, दूध की सभी व्यवस्था और यहाँ पर आने के अंदर निरंतर वो लोग यहाँ पर शिरकत कर रहे हैं। ਲੇਕਿਨ ਜਿਹੜੀ ਗੱਲ ਤੁਸੀਂ ਕਰਦੇ ਹੋ ਵੀ ਇਹ ਲੋਕ ਪੰਚਾਇਤਾਂ ਕਰ ਰਹੇ ਨੇ, ਇਹ ਅਸੀਂ ਮੰਨ ਲਿਓ ਉਹਨਾਂ ਦੇ ਉਹ ਬੀਜੇਪੀ ਦੇ ਨਾਲ ਜੁੜਿਆ ਹੋਇਆ ਕਨੈਕਸ਼ਨ ਆ, ਕਿਸੇ ਦਾ ਆਪ ਪਾਰਟੀ ਦੇ ਮੌਕੇ ਦੀ ਸਰਕਾਰ ਨਾਲ ਜੁੜਿਆ ਹੋਇਆ ਕਨੈਕਸ਼ਨ ਆ। ਜਿਹੜੇ ਅੰਬਾਲੇ ਤੋਂ ਵਪਾਰੀ ਸਾਥੀ ਆਏ, ਉਹਨਾਂ ਦਾ ਵੀ ਬੀਜੇਪੀ ਦੇ ਪ੍ਰਧਾਨ ਮੰਤਰੀ ਦਾ ਸਨਮਾਨ ਕਰਨਾ, ਗ੍ਰਹਿ ਮੰਤਰੀ ਦਾ ਸਨਮਾਨ ਕਰਨਾ, ਐਮ ਐਲ ਏ ਦਾ ਸਨਮਾਨ ਕਰਨਾ, ਉਹ ਸਾਰੇ ਬੀਜੇਪੀ ਪ੍ਰੋ ਸਰਕਾਰੀ ਬੰਦੇ ਆ। ਉਹ ਪਹਿਲਾਂ ਕਿਤੇ ਨਹੀਂ, ਇੱਕ ਜਿਹੜਾ ਨਿਹੰਗ ਸਿੰਘ ਕਹਿੰਦੇ ਸੀ ਆਇਆ ਹੋਇਆ ਸੀ, ਪਤਾ ਲੱਗਿਆ ਮੈਨੂੰ ਸਵੇਰੇ, ਉਹਨੂੰ ਤਾਂ ਉਹਦਾ ਕਰੈਕਟਰ ਇਹੋ ਜਿਹਾ, ਉਹਨੂੰ ਪਿੰਡ ਦੇ ਗੁਰਦੁਆਰੇ ਦੇ ਵਿੱਚ ਪੰਚਾਇਤ ਦੇ ਵਿੱਚ ਫੈਸਲਾ ਕਰਿਆ ਹੋਇਆ ਵੀ ਉਹਨੂੰ ਗੁਰਦੁਆਰਾ ਸਾਹਿਬ ਮੱਥਾ ਵੀ ਨਹੀਂ ਟੇਕਣ ਜਾਣਾ। ਇਹ ਸਾਰੇ ਸਰਕਾਰੀ ਪ੍ਰੋ ਬੰਦੇ ਨੇ, ਕੋਈ ਮੰਨ ਲਓ ਬਿਜ਼ਨਸਮੈਨ ਨੇ, ਕੋਈ ਭੱਠੇ ਵਾਲੇ ਨੇ। ਇਹਨਾਂ ਨੇ ਸਾਰਿਆਂ ਨੇ ਪ੍ਰੋਬਲਮ ਸਰਕਾਰ ਦੇ ਕਹਿਣ ਦੇ ਇਹ ਇੱਥੇ ਸ਼ੜਯੰਤਰ ਕਰਕੇ ਸਾਡੇ ਅੰਦੋਲਨ ਦੇ ਵਿੱਚ ਖਲਲ ਪਾਉਣਾ ਚਾਹੁੰਦੇ ਆ। ਲੇਕਿਨ ਆਸ-ਪਾਸ ਦੇ ਇਲਾਕੇ ਦੇ ਲੋਕਾਂ ਨੇ ਕੱਲ੍ਹ ਵੀ ਪ੍ਰੈਸ ਦੇ ਵਿੱਚ ਬੜੀ ਸ਼ਿਰਕਤ ਕਰੀ ਤੇ ਪਹੁੰਚੇ, ਕਿਹਾ ਵੀ ਅਸੀਂ ਇਸ ਅੰਦੋਲਨ ਦੇ ਨਾਲ ਵੀ ਨੇ। ਹਰ ਤਰ੍ਹਾਂ ਦਾ ਸਭ ਤੋਂ ਵੱਧ ਜਿਹੜੀ ਜਥੇਬੰਦੀਆਂ ਕੋਈ ਰਾਸ਼ਨ ਲੈ ਕੇ ਆਈ, ਕਿਸੇ ਨੂੰ ਵੀ ਇੱਕ ਕਿਲੋ ਰਾਸ਼ਨ ਆਪਣਾ ਵਰਤਣ ਦੀ ਜ਼ਰੂਰਤ ਪਈ, ਕਿਸੇ ਨੂੰ ਚੁੱਲ੍ਹਾ ਬਾਲਣ ਦੀ ਜ਼ਰੂਰਤ ਨਹੀਂ ਪਈ। ਇਲਾਕੇ ਦੇ ਲੋਕਾਂ ਨੇ ਬੜੀ ਸ਼ਿਰਕਤ ਕਰੀ ਹੋਈ ਆ। ਇਸ ਕਰਕੇ ਇਹ ਵੀ ਸਰਕਾਰਾਂ ਮਿਲ ਕੇ ਹਰਿਆ ਆਪਣਾ ਹਰਿਆਣਾ, ਪੰਜਾਬ, central government, ਤੁਹਾਨੂੰ ਪਤਾ ਹੈ ਜਿਹੜਾ ਕੋਈ ਸ਼ੜਯੰਤਰਾਂ ਦੇ ਵਿੱਚ ਸ਼ਾਮਲ ਹੁੰਦਾ ਆ, ਫਿਰ ਉਹਨੂੰ ਵੱਡੇ ਵੱਡੇ ਇਨਾਮ ਵੀ ਦਿੱਤੇ ਜਾਂਦੇ ਨੇ, ਉਹਨੂੰ ਵੱਡੀ ਵੱਡੀ ਸਿਕਿਉਰਟੀਆਂ ਵੀ ਦਿੱਤੀਆਂ ਜਾਂਦੀਆਂ ਨੇ। ਇਸ ਕਰਕੇ ਇਹ ਸਾਰੇ ਲੋਕ ਉਹਨਾਂ ਨੂੰ ਲਾਲਚ ਦੇ ਦੇ ਕੇ ਇਹ ਆਏ ਹੋਏ ਆ। ਜਿਵੇਂ ਕਹਿੰਦੇ ਸੀ ਚੱਕ ਦਿਆਂਗੇ ਅਸੀਂ, ਆਵਾਂਗੇ ਫੇਰ ਕਿਸੇ ਦਿਨ। ਇੱਕ ਕਰਨੈਲ ਸਿੰਘ ਕੌਣ ਹੈ ਆਪਣਾ, ਉਹ ਸਾਥੀਆਂ ਨੇ ਉਹਨੂੰ ਸਾਰਿਆਂ ਨੂੰ, ਉਹ ਕਹਿੰਦੇ ਅਸੀਂ ਕਿਸਾਨ ਆ। ਅਸੀਂ ਕਿਹਾ ਭਾਈ ਅਸੀਂ ਤਾਂ ਇਹ ਰਸਤਾ ਖੁਲਵਾਉਣ ਵਾਸਤੇ ਅਸੀਂ ਆਪਣੇ ਸਾਥੀ ਸ਼ੁਭਕਰਨ ਨੂੰ ਗਵਾਇਆ, ਪੰਜ ਸਾਥੀਆਂ ਦੀ ਅੱਖਾਂ ਗਵਾਈਆਂ, ਚਾਰ ਸੌ ਸਾਥੀਆਂ ਨੂੰ ਵੱਧ ਸੱਟਾਂ ਆਈਆਂ ਤੇ ਅਸੀਂ ਤਾਂ ਆਪਣਾ ਨਵਦੀਪ ਸਾਡੇ ਉੱਤੇ ਐਨ ਐਸ ਏ ਦੇ ਮੁਕੱਦਮੇ ਦਰਜ ਕਰਾਏ, ਅਸੀਂ ਜੇਲ੍ਹਾਂ ਦੇ ਵਿੱਚ ਪਏ ਹਾਂ, ਰਸਤਾ ਖੁਲ੍ਹਾਉਣ ਵਾਸਤੇ ਹੀ ਪਏ ਹਾਂ। ਅਸੀਂ ਰਸਤਾ ਕਿਉਂ ਰੋਕਾਂਗੇ? ਇਹ ਰਸਤਾ ਰੋਕਿਆ ਹੋਇਆ ਸਰਕਾਰ ਨੇ। ਸਾਰੇ ਸਾਥੀਆਂ ਨੂੰ ਅਪੀਲ ਵੀ ਕਰਨਾ ਚਾਹਾਂਗਾ ਤੁਹਾਡੇ ਵੱਲੋਂ, ਜਿਹੜੇ ਇਹ ਸਰਕਾਰ ਦੇ ਲਾਲਚ ਦੇ ਵਿੱਚ ਆ ਕੇ ਤੁਸੀਂ ਆਪਣੇ ਭਾਈਚਾਰੇ ਦੇ ਨਾਲ ਧਰੋਹ ਕਰ ਰਹੇ ਹੋ, ਆਉਣ ਵਾਲਾ ਸਮਾਂ, ਆਉਣ ਵਾਲੀਆਂ ਪੁਸ਼ਤਾਂ ਤੁਹਾਨੂੰ ਨਹੀਂ ਬਖਸ਼ਣਗੀਆਂ। ਪਰ ਲੇਕਿਨ ਉਸ ਦਿਨ ਵੀ ਉਰੇ ਜਿਹੜੀ ਲੀਡਰਸ਼ਿਪ ਸੀ ਬੜੇ ਸੰਯਮ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਨਜਿੱਠੇ। ਪ੍ਰਸ਼ਾਸਨ ਨੇ ਵੀ ਹੁਣ ਕਾਰ ਆਪਣਾ ਜਾਗਰੂਕ ਹੋਇਆ ਹੋਇਆ ਹੈ, ਕਹਿੰਦੇ ਵੀ ਅਸੀਂ ਕਿਸੇ ਤਰ੍ਹਾਂ ਦੀ ਆਪਣਾ ਕਾਰਵਾਈ ਨਹੀਂ ਹੋਣ ਦਿਆਂਗੇ। ਉਸ ਦਿਨ ਸਾਨੂੰ ਖਦਸ਼ਾ ਇਹ ਹੋਇਆ ਵੀ ਉੱਥੇ ਬੜੀ ਸੰਖਿਆ ਦੇ ਵਿੱਚ ਸੌ ਦੇ ਆਸ-ਪਾਸ ਲੋਕ ਆਏ, ਲੇਕਿਨ ਪ੍ਰਸ਼ਾਸਨ ਅਧਿਕਾਰੀ ਕੋਈ ਵੀ ਨਹੀਂ ਉੱਥੇ ਪਹੁੰਚਿਆ, ਜਦ ਕਿ ਚੌਂਕੀ ਵੀ ਨਾਲੇ ਹੈ, ਥਾਣਾ ਵੀ ਬਹੁਤ ਕੋਈ ਜ਼ਿਆਦਾ ਦੂਰ ਨਹੀਂ ਹੈਗਾ। ਇਸ ਕਰਕੇ ਸਾਨੂੰ ਇਹ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਦੀ ਮਿਲੀ ਭਗਤ ਦਾ ਅੰਦੇਸ਼ਾ ਆ। ਲੇਕਿਨ ਕੋਈ ਵੀ ਸ਼ੜਯੰਤਰ ਜਿਹੜਾ ਕਿਸਾਨਾਂ ਦਾ ਜਿਹੜਾ ਅੰਦੋਲਨ ਹੈ, ਕੋਈ ਆਪਣਾ ਪਰਸਨਲ ਅੰਦੋਲਨ ਨਹੀਂ, ਇਹ ਕੁਦਰਤ ਦਾ ਡੇਢ ਸੌ ਕਰੋੜ ਦੀ ਆਵਾਮ ਦੀ ਲੜਾਈ ਲੜ ਰਹੇ ਆ। ਕੁਦਰਤ ਵਾਲੇ ਦਾ ਪੂਰਾ ਇਸ ਅੰਦੋਲਨ ਦਾ ਹੱਥ ਹੈ।
ਇਹੀ ਗੱਲ ਹੈ ਨਾ ਕਿ ਜੇ ਕਿਸਾਨ ਸਾਰੇ ਕਿਸਾਨਾਂ ਲਈ ਐਮ ਐਸ ਪੀ ਮੰਗ ਰਹੇ ਆ ਤਾਂ ਆਸ-ਪਾਸ ਦੇ ਕਿਸਾ ਇਲਾਕੇ 'ਚ ਵੀ ਕਿਸਾਨ ਖੇਤੀ ਕਰਦੇ ਨੇ, ਪਹਿਲੇ ਦਿਨਾਂ 'ਚ ਮੈਂ ਵੀ ਇੱਥੇ ਦੇਖਿਆ ਕਿ ਆਸ-ਪਾਸ ਦੇ ਲੋਕ ਤਾਂ ਸੇਵਾ ਬਹੁਤ ਕਰਦੇ ਰਹੇ, ਲੰਗਰ ਲੈ ਕੇ ਆਉਂਦੇ ਰਹੇ, ਪਰ ਕੀ ਅਜਿਹੋ ਅਜਿਹੀ ਕੀ ਗੱਲ ਬਣਦੀ ਹੈ ਕਿ ਇੱਥੋਂ ਇਹ ਆਵਾਜ਼ ਨਿਕਲ ਗਈ ਕਿ ਕਿਉਂਕਿ ਦਿੱਲੀ 'ਚ ਬੈਠੇ ਸੀ ਤੁਸੀਂ, ਉੱਥੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਸੀ, ਲੇਬਰ ਦਾ ਕੰਮ ਪ੍ਰਭਾਵਿਤ ਹੋ ਰਿਹਾ ਸੀ, ਆਟੋ ਵਾਲਿਆਂ ਦਾ ਪ੍ਰਭਾਵਿਤ ਹੋ ਰਿਹਾ ਸੀ, ਸਾਰੇ ਬਿਹਾਰ ਯੂਪੀ ਦੇ ਨਾਲ ਸੰਬੰਧ ਰੱਖਦੇ ਸੀ, ਪਰ ਉੱਥੋਂ ਕਿਸੇ ਨੇ ਵੀ ਅਜਿਹਾ ਵਿਰੋਧ ਦੀ ਕਿਤੋਂ ਵੀ ਸਿੰਗਲ ਆਵਾਜ਼ ਨਹੀਂ ਨਿਕਲੀ ਕਿ ਕਿਸਾਨ ਇੱਥੇ ਕਿਉਂ ਬੈਠੇ, ਸਾਡਾ ਕੰਮ ਖਰਾਬ ਹੋ ਰਿਹਾ। ਸੜਕ ਬੰਦ ਸੀ ਉੱਥੇ, ਪਰੇਸ਼ਾਨੀ ਉੱਥੇ ਵੀ ਹੋ ਰਹੀ ਸੀ ਸਿੰਘੂ ਬਾਰਡਰ ਤੇ ਵੀ, ਪਰ ਇਹ ਕੀ ਹੋਇਆ Punjab ਦੇ ਵਿੱਚ ਵੀ ਅਜਿਹਾ ਹੋ ਗਿਆ ਜਿੱਥੇ ਆਸ-ਪਾਸ ਦੇ ਲੋਕਾਂ ਨੇ ਇੰਨੀ ਸੇਵਾ ਕੀਤੀ, ਤੁਸੀਂ ਵੀ ਮੰਨਦੇ ਹੋ, ਮੈਂ ਵੀ ਦੇਖਿਆ ਉਸ ਚੀਜ਼ ਨੂੰ, ਤੇ ਫਿਰ ਇੱਥੋਂ ਅਜਿਹੀਆਂ ਆਵਾਜ਼ਾਂ।
ਦੇਖੋ, ਇਹ ਤਾਂ ਇਹੋ ਜਿਹੇ ਹਾਲਾਤ ਇਸ ਅੰਦੋਲਨ ਨੇ ਬਚਾ ਤੇ Punjab ਦੇ, ਨਹੀਂ ਤਾਂ ਬੀਜੇਪੀ ਦੇ ਤਾਂ ਇੱਥੇ ਰਾਜ ਹੋਣ ਵਾਲਾ ਹੋ ਗਿਆ ਸੀ। ਕਿੰਨੀ ਸੰਖਿਆ ਦੇ ਵਿੱਚ ਕੈਪਟਨ ਅਮਰਿੰਦਰ ਵਰਗੇ, ਬਿੱਟੂ ਵਰਗੇ ਬੀਜੇਪੀ ਦੇ ਵਿੱਚ ਚਲੇ ਗਏ। ਜਿਹੜੇ ਇਹਨਾਂ ਪਿੰਡਾਂ ਵਿੱਚੋਂ ਵੋਟ ਨਿਕਲੀ ਆ, ਪੰਜਾਹ ਪੰਜਾਹ, ਵੀਹ ਵੀਹ, ਤੀਹ ਤੀਹ ਪਿੱਠੂ ਸਰਕਾਰ ਨੇ ਆਪਣੇ ਬਣਾ ਲਏ ਨੇ। ਇਹ ਪੈਸੇ ਦੇ ਜ਼ੋਰ ਤੇ ਸਰਕਾਰਾਂ ਤੋਂ ਵੱਡੇ ਲਾਭ ਲੈਣ ਕਰਕੇ ਇਹ ਕਿਸਾਨ ਨਹੀਂ ਹੈਗੇ, ਇਹ ਕਿਸੇ ਪਿੰਡ ਦੇ ਨਹੀਂ ਹੈਗੇ, ਇਹ ਆਪਣੇ ਪਰਿਵਾਰ ਦੇ ਨਹੀਂ ਹੈਗੇ, ਇਹਨਾਂ ਦਾ ਆਪਣਾ ਕੋਈ ਕੌਮਪ੍ਰਸਤੀ ਨਹੀਂ ਹੈਗੀ। ਇਹ ਸਿਰਫ ਲਾਲਚੀ ਲੋਕ ਆ, ਸਰਕਾਰ ਦੇ ਹੱਥ ਠੋਕੇ ਆ, ਹੋਰ ਕੁਛ ਨਹੀਂ ਹੈਗਾ। ਸਰਕਾਰ ਦਾ ਸ਼ੜਯੰਤਰ, ਸਾਨੂੰ ਪੂਰਨ ਭਰੋਸਾ ਆਪਣੀ ਕਿਸਾਨੀ, ਆਪਣੇ ਮਜ਼ਦੂਰ ਭਾਈਚਾਰੇ, ਸਾਰੇ ਵਰਗਾਂ ਤੋਂ ਆ। ਇਸ ਕਰਕੇ ਇਹ ਸਾਡਾ ਅੰਦੋਲਨ ਹੁਣ ਜਿੱਤ ਦੇ ਕੋਲ ਹੈ। ਪਹਿਲਾਂ ਉੱਥੇ ਵੀ ਇਹੋ ਜਿਹੇ ਸ਼ੜਯੰਤਰ ਹੋਏ ਆ, ਇਹੋ ਜਿਹੀ ਗੱਲ ਨਹੀਂ ਹੋਏ ਨਹੀਂ, ਲੇਕਿਨ ਉੱਥੇ ਦੀ ਲੋਕਲ ਆਵਾਮ ਨੇ, ਉੱਥੇ ਦੇ ਲੋਕਲ ਲੋਕਾਂ ਨੇ ਕਈ ਵਾਰ ਉਹਨਾਂ ਨੇ ਉੱਥੇ ਕੋਸ਼ਿਸ਼ ਕਰੀ ਹੈ, ਪਥਰਾਵ ਕਰਨ ਦੀ ਕੋਸ਼ਿਸ਼ ਕਰੀ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਤੋਂ ਹਮਲਾ ਵੀ ਹੋਇਆ ਛੱਬੀ ਤਰੀਕ ਤੋਂ ਬਾਅਦ। ਇਹੋ ਜਿਹੇ ਨਹੀਂ ਸਾਰੇ, ਉੱਥੇ ਵੀ ਸਰਕਾਰ ਨੇ ਸ਼ੜਯੰਤਰ ਪੂਰੇ ਲਾਏ। ਇਸ ਅੰਦੋਲਨ ਦੇ ਵਿੱਚ ਵੀ ਸਾਨੂੰ ਕੁਝ ਪਹਿਲਾਂ ਵੀ ਇੱਕ ਦੋ ਬੰਦਾ ਕਹਿ ਲਏ, ਫਿਰ ਸਰਕਾਰ ਹੋਰ ਤਰ੍ਹਾਂ ਦੇ ਕੰਮ ਕਰੂਗੀ, ਫਿਰ ਨੁਕਸਾਨ ਹੋਊਗਾ, ਪਰ ਅਸੀਂ ਸਾਰੇ ਨੁਕਸਾਨ ਝੱਲਣ ਨੂੰ ਤਿਆਰ ਹਾਂ। ਜਿਹੜਾ ਆਪਣਾ ਅੰਦੋਲਨ ਨੂੰ ਕਾਮਯਾਬ ਕਰਨ ਵਾਸਤੇ ਆਪਾਂ ਹਰ ਮੁਮਕਿਨ ਕੋਸ਼ਿਸ਼ ਕਰਾਂਗੇ। ਵੱਧ ਤੋਂ ਵੱਧ ਸੰਖਿਆ ਦੇ ਵਿੱਚ ਉੱਥੇ ਆ ਇੱਥੇ ਆ ਕੇ ਵੀ ਡਟੇ ਹੋਏ ਵੀ ਆ, ਡਟੇ ਵੀ ਰਹਾਂਗੇ। ਤੁਸੀਂ ਦੇਖ ਲੈਣਾ, ਇਹ ਲੋਕ ਜਿਹੜਾ ਸ਼ੜਯੰਤਰ ਸੀ ਫੇਲ ਕਰਿਆ ਆ, ਹੋਰ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਉਹ ਕੋਈ ਹੀਆਂ ਕਰੇਗਾ ਇਹਨਾਂ ਨੂੰ।
ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜਾ ਤੁਹਾਨੂੰ ਇਹ ਕਿਹਾ ਜਾ ਰਿਹਾ, ਪ੍ਰਸ਼ਾਸਨ ਵੀ ਕਹਿ ਰਿਹਾ ਕਿ ਤੁਹਾਡੇ ਵੱਲੋਂ ਲਿਖਤੀ ਦੇ ਦੇਣ ਸਾਨੂੰ ਕਿਸਾਨ ਕਿ ਅਸੀਂ ਇੱਕ ਰਸਤਾ ਖੋਲ੍ਹਣਾ, ਤੇ ਪ੍ਰਸ਼ਾਸਨ ਦਾ ਇਹ ਕਹਿਣਾ ਕਿ ਸ਼ਾਇਦ ਉਹ ਜਿਹੜਾ ਇਹ ਰਸਤਾ ਚਾਲੂ ਕਰਾਉਣਾ ਉਹਨਾਂ ਨੂੰ ਫਿਰ ਆਸਾਨ ਰਹੇਗਾ ਕਿ ਤੁਸੀਂ ਅੱਗੇ ਨਹੀਂ ਵਧੋਗੇ ਇਸ ਦਾ।
ਦੇਖੋ, ਸਾਡਾ ਜਿਹੜਾ ਅੰਦੋਲਨ ਆ, ਉਹ ਅੰਦੋਲਨ ਕੋਈ ਸਾਡਾ ਦਿੱਲੀ ਜਾਣ ਮੁੱਛ ਦਾ ਸਵਾਲ ਨਹੀਂ ਹੈਗਾ। ਰਸਤਾ ਖੋਲ੍ਹੋ ਨਾ ਖੋਲ੍ਹੋ, ਸਰਕਾਰ ਨੇ ਉਹ ਪੂਰੀ ਦਿੱਕਤ ਆ ਲੋਕਾਂ ਨੂੰ, ਠੀਕ ਹੈ, ਉਰੇ ਘੱਗਰ ਦਾ ਰਸਤਾ ਆ। ਅਸੀਂ ਤਾਂ ਕਹਿੰਦੇ ਵੀ ਮੰਗਾਂ ਪੂਰੀ ਕਰ ਦਿਓ, ਸਾਨੂੰ ਦਿੱਲੀ ਜਾਣ ਦੀ ਵੀ ਕੀ ਲੋੜ ਹੈ। ਆਪਾਂ ਆਪਣੇ ਅੰਦੋਲਨ ਨੂੰ ਸਰਕਾਰ ਨੂੰ ਕਹਿੰਦੇ ਦਿੱਲੀ ਜਗ੍ਹਾ ਦੇ ਦਿਓ ਸਾਨੂੰ ਕਿਤੇ ਉੱਥੇ ਬੈਠਣ ਦੀ, ਪ੍ਰਦਰਸ਼ਨ ਕਰਨ ਦੀ। ਕੋਈ ਅਸੀਂ ਕੋਈ ਇਹੋ ਜਿਹਾ ਕੰਮ ਤਾਂ ਨਹੀਂ ਕਰਿਆ। ਅਸੀਂ ਅੰਮ੍ਰਿਤਸਰ ਤੋਂ ਚੱਲ ਕੇ ਆਏ ਇੰਨੀ ਗਿਣਤੀ ਦੇ ਵਿੱਚ, ਕਿਸੇ ਦੀ ਕੋਈ ਨੁਕਸਾਨ ਹੋਇਆ ਪ੍ਰਾਈਵੇਟ ਪ੍ਰਾਪਰਟੀ ਦਾ, ਕਿਸੇ ਸਰਕਾਰ ਦਾ ਕੋਈ ਨੁਕਸਾਨ ਕਰਿਆ ਹੋਵੇ, ਕਿਤੇ ਗਲਤ ਕੋਈ ਆਨਸਰ ਆਪਾਂ ਨੇ ਰਸਤਾ ਰੋਕਿਆ ਹੋਵੇ, ਕੋਈ ਜਾਮ ਲਾਇਆ ਹੋਵੇ। ਇਸ ਕਰਕੇ ਸਰਕਾਰ ਦੀ ਜ਼ਿੰਮੇਵਾਰੀਆਂ ਬਣੇ, ਸਰਕਾਰ ਆਪਣੀ ਜ਼ਿੰਮੇਵਾਰੀਆਂ ਤੋਂ ਭੱਜਦੀ ਆ। ਇਸ ਕਰਕੇ ਲੋਕਾਂ ਨੂੰ ਵੀ ਅਪੀਲ ਆ, ਭਾਈ ਸਾਡੇ ਕੋਲ ਇਹ ਤਾਕਤ ਨਹੀਂ ਹੈ, ਇਹ ਤੁਸੀਂ ਆਪਣਾ ਰਸਤਾ ਖੁਲ੍ਹਾਓ, ਜੇ ਅਸੀਂ ਤਾਂ ਨਾਲ ਹੋ ਕੇ ਖੁਲਵਾਵਾਂਗੇ, ਜਿੱਥੇ ਜਾਣਾ ਉੱਥੇ ਅਸੀਂ ਚੱਲਾਂਗੇ। ਸਾਡਾ ਜਿਹੜਾ ਪ੍ਰੋਟੈਸਟ ਹੈ ਪੂਰੀ ਆਵਾਮ ਦਾ ਪ੍ਰੋਟੈਸਟ ਹੈ, ਪੂਰੇ ਡੇਢ ਸੌ ਕਰੋੜ ਆਬਾਦੀ ਦਾ ਪ੍ਰੋਟੈਸਟ ਹੈ, ਸਾਰੀ ਦੁਨੀਆ ਦਾ। ਇਸ ਕਰਕੇ ਇਸ ਨੂੰ ਕਿਸੇ ਤਰ੍ਹਾਂ ਦਾ ਡੈਮੇਜ ਕਰਨ ਦੇ ਵਿੱਚ ਸਰਕਾਰ ਦਾ ਸਹਿਯੋਗ ਨਾ ਕਰਨ ਵਾਲੇ ਨਾ ਕਰੋ, ਔਰ ਨਾ ਹੀ ਇਹਨਾਂ ਦੀ ਕੋਈ ਸਮੱਸਿਆਵਾਂ। ਤੁਸੀਂ ਜਾ ਕੇ ਦੇਖ ਲਿਓ, ਇਹਨਾਂ ਨੂੰ ਪਤਾ ਕਰ ਲਿਓ, ਜਿਹੜੇ ਜਿਹੜੇ ਲੋਕ ਇੱਥੇ ਆਏ ਸੀ ਇਹ ਸਾਰੇ ਪ੍ਰੋ ਬੀਜੇਪੀ, ਪ੍ਰੋ ਪਾਰਟੀਆਂ ਦੇ ਲੋਕ ਨੇ।
ਤੁਹਾਡੇ ਕੋਲੇ ਫਿਰ ਅਗਲਾ ਰਸਤਾ ਕੀ ਹੈ? ਇੱਥੇ ਤੁਹਾਡੀ ਗੱਲ ਸੁਣੀ ਨਹੀਂ ਜਾ ਰਹੀ, ਬਹੁਤ ਸਮੇਂ ਤੋਂ ਸਰਕਾਰ ਨੇ ਤੁਹਾਡੀ ਕੇਂਦਰ ਸਰਕਾਰ ਦੇ ਨਾਲ ਕੋਈ ਮੀਟਿੰਗ ਨਹੀਂ ਹੋਈ, ਅੱਗੇ ਤੁਸੀਂ ਵਧ ਨਹੀਂ ਰਹੇ, ਤੁਹਾਡੇ ਕੋਲੇ ਕੀ ਰਸਤਾ ਹੈ ਹੁਣ?
ਦੇਖੀ, ਇਹੋ ਜਿਹੀ ਗੱਲ ਨਹੀਂ, ਸਾਡੀ ਗੱਲ ਸੁਣੀ ਨਹੀਂ ਜਾ ਰਹੀ। ਸਾਡੀ ਗੱਲ ਸੁਣੀ ਗਈ, ਕੱਲੀ ਕੱਲੀ ਗਲੀ ਮੁਹੱਲੇ ਦੇ ਵਿੱਚ ਉੱਤਰ ਭਾਰਤ ਦੀ ਹਰ ਗਲੀ ਚੌਰਾਹੇ ਦੇ ਉੱਤੇ ਬੀਜੇਪੀ ਦੇ ਲੋਕਾਂ ਨੂੰ ਸਾਡੇ ਅੰਦੋਲਨ ਦਾ ਸਾਹਮਣਾ ਕਰਨਾ ਪਿਆ। ਜਿਹੜੇ ਬੈਰੀਕੇਡ ਉਹਨਾਂ ਨੇ ਸਾਡੇ ਉਰੇ ਮੂਹਰੇ ਲਾਏ ਹੋਏ ਆ, ਜਿਹੜੇ ਗੋਲੀਆਂ ਜਿਹੜੇ ਗੋਲੇ ਸਾਡੇ ਤੇ ਬਰਸਾਏ, ਉਹ ਗੋਲੀਆਂ ਵੋਟ ਦੇ ਰੂਪ ਦੇ ਵਿੱਚ, ਉਹ ਗੋਲੇ ਉਹਨਾਂ ਦੇ ਵਿਰੋਧ ਦੇ ਰੂਪ ਦੇ ਵਿੱਚ, ਉਹ ਜਿਹੜੇ ਇਹਨਾਂ ਨੇ ਰਸਤੇ ਬੰਦ ਕਰੇ, ਉਹਨਾਂ ਦੇ ਪਿੰਡ ਦੇ ਵਿੱਚ ਬੋਰਡ ਲਾ ਕੇ ਲੋਕਾਂ ਨੇ ਬੀਜੇਪੀ ਦੇ ਸਮਰਥਕ ਤੇ ਬੀਜੇਪੀ ਦੇ ਲੋਕਾਂ ਦੇ ਉਹ ਬੈਰੀਕੇਡ ਵੀ ਲਾਏ। ਇਹ ਅੰਦੋਲਨ ਪੂਰੇ, ਔਰ ਜਿਹੜਾ ਮੋਦੀ ਕਹਿੰਦਾ ਸੀ ਚਾਰ ਸੌ ਪਾਰ, ਉਹਨੂੰ ਜਿਹੜਾ ਦਿਹਾਤ ਹੈ, ਦਿਹਾਤ ਦੇ ਵਿੱਚ ਇੱਕ ਸੌ ਛੱਬੀ ਸੀਟਾਂ ਪ੍ਰਾਪਤ ਸੀ, ਐਤਕੀ ਬਹੱਤਰ ਸੀਟਾਂ ਹਰਿਆ ਦਿਹਾਤ ਤੋਂ। ਇਸ ਕਰਕੇ ਇਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੈ। ਤਾਂ ਜਿਹੜਾ ਠੀਕ
ਹੁਣ ਕਿਸਾਨੀ ਦਾ ਨੁਕਸਾਨ ਇਸ ਵਾਰ ਹੋਇਆ ਇਲੈਕਸ਼ਨ,
ਕਿਸਾਨੀ ਦਾ,
ਮਤਲਬ ਕਿਸਾਨੀ ਦੀ ਜਿਹੜੀ ਵੋਟ ਸੀਗੀ ਉਹ ਕਿਸਾਨੀ ਨੇ ਬੀਜੇਪੀ।
ਕਿਸਾਨੀ ਇਕੱਲੇ ਕਿਸਾਨੀ ਨਹੀਂ, ਸਾਡੇ ਨਾਲ ਸਾਰੇ ਵਰਗਾਂ ਦੇ ਲੋਕ ਜੁੜੇ ਹੋਏ ਹਨ। ਜਿਹੜੀ ਕਿਸਾਨੀ ਖਿੱਤਾ ਆ, ਛਿਆਲੀ ਪਰਸੈਂਟ ਰੋਜ਼ਗਾਰ ਦਿੰਦਾ ਹਿੰਦੁਸਤਾਨ ਦੇ ਵਿੱਚ। ਇਸ ਤੋਂ ਵੱਡਾ ਕੋਈ ਖਿੱਤਾ ਨਹੀਂ ਹੈ ਵੀ ਜਿਹੜਾ ਜਿਹੜੀ ਡੇਢ ਸੌ ਕਰੋੜ ਦੀ ਆਵਾਮ ਆ, ਛਿਆਲੀ ਪਰਸੈਂਟ ਰੋਜ਼ਗਾਰ ਕਿਸਾਨੀ ਖਿੱਤੇ ਤੋਂ ਆ। ਉਹ ਭਾਵੇਂ ਕਿਸੇ ਰੂਪ ਦੇ ਵਿੱਚ, ਚਾਹੇ ਪਿੰਡ ਦੇ ਵਿੱਚ ਬੈਠਾ ਮਜ਼ਦੂਰ ਹੈ, ਚਾਹੇ ਮੰਡੀ ਦੇ ਵਿੱਚ ਬੈਠਾ ਆੜ੍ਹਤੀ ਹੈ, ਚਾਹੇ ਕੋਈ ਕਿਸੇ ਤਰ੍ਹਾਂ ਦਾ ਪੱਲੇਦਾਰ, ਚਾਹੇ ਮਾਰਕੀਟ ਕਮੇਟੀ ਹੈ, ਚਾਹੇ ਕੋਈ ਹੋਰ, ਟੋਟਲ ਜਿਹੜਾ ਕਾਰੋਬਾਰ ਆ, ਜੇ ਸੌ ਆਦਮੀ ਹਿੰਦੁਸਤਾਨ ਦੇ ਵਿੱਚ ਕੰਮ ਕਰਦਾ ਹੈ, ਛਿਆਲੀ ਪਰਸੈਂਟ ਰੋਜ਼ਗਾਰ ਕਿਸਾਨੀ ਤੋਂ ਆ। ਉਹ ਸਾਰੇ ਜੁੜੇ ਹੋਏ ਲੋਕਾਂ ਨੇ ਸਾਡੀ ਜਿਹੜੀ ਲੜਾਈ ਹੈ, ਜਿਹੜਾ ਇੱਕ ਪਿੱਛੇ ਆਪਣਾ ਉਹ ਆਈ ਸੀ, ਰਿਪੋਰਟ ਆਈ ਸੀ, ਜਿਹੜੇ ਲੋਕਾਂ ਕੋਲ ਜ਼ਮੀਨ ਆ ਉਹ ਚੁਰਾਸੀ ਪਰਸੈਂਟ ਲੋਕ ਕਹਿੰਦੇ ਵੀ ਇਹ ਮੰਗਾਂ ਵਾਜਬ ਨੇ। ਪੂਰੇ ਹਿੰਦੁਸਤਾਨ ਦਾ ਉਹਨਾਂ ਨੇ ਡਾਟਾ ਲਿਆ। ਫਿਰ ਕਹਿੰਦੇ ਜਿਨ੍ਹਾਂ ਕੋਲ ਜ਼ਮੀਨ ਨਹੀਂ, ਕੰਪੈਨ ਆ, ਖੇਤੀ ਦੇ ਨਾਲ ਸੰਬੰਧਿਤ ਖਿੱਤੇ ਨੇ, ਚਾਹੇ ਆੜ੍ਹਤ ਦਾ ਆ, ਚਾਹੇ ਪੈਸਟੀਸਾਈਡ ਵਾਲਾ, ਚਾਹੇ ਖਾਦ ਵਾਲਾ ਆ, ਚਾਹੇ ਪਿੰਡਾਂ ਦੇ ਵਿੱਚ ਕੰਮ ਕਰਨ ਵਾਲਾ ਮਜ਼ਦੂਰ ਆ, ਚਾਹੇ ਪੱਲੇਦਾਰ ਆ, ਉਹ ਸਤੱਤਰ ਪਰਸੈਂਟ ਲੋਕਾਂ ਨੇ ਕਿਹਾ ਵੀ ਇਹ ਮੰਗਾਂ ਵਾਜਬ ਨੇ, ਜਾਇਜ਼ ਨੇ, ਕਿਸਾਨ ਸਰਕਾਰ ਨੂੰ ਮੰਨਣਾ ਚਾਹੀਦਾ ਹੈ। ਫਿਰ ਪੂਰੀ ਆਵਾਮ ਦਾ ਉਹਨਾਂ ਨੇ ਕੱਢਿਆ, ਪੈਂਹਠ ਪਰਸੈਂਟ ਲੋਕ ਹਿੰਦੁਸਤਾਨ ਦੀ ਡੇਢ ਸੌ ਕਰੋੜ ਦੀ ਆਬਾਦੀ ਦੇ ਵਿੱਚ ਪੈਂਹਠ ਪਰਸੈਂਟ ਲੋਕਾਂ ਨੇ ਕਿਹਾ ਵੀ ਕਿਸਾਨਾਂ ਦੀ ਮੰਗਾਂ ਵਾਜਬ ਨੇ, ਜਾਇਜ਼ ਨੇ, ਸਰਕਾਰ ਨੂੰ ਮੰਨਣਾ ਚਾਹੀਦਾ। ਕਿਉਂ ਕਿਹਾ? ਕਿਉਂਕਿ ਦੋ ਫਸਲਾਂ 'ਤੇ msp ਮਿਲਦੀ ਆ, ਉਹ ਵੀ ਗੇਹੂੰ ਦੀ ਵੀਹ ਇੱਕੀ ਪਰਸੈਂਟ ਖਰੀਦ ਹੁੰਦੀ ਆ, ਝੋਨੇ ਦੀ ਚਾਲੀ ਪਰਸੈਂਟ ਖਰੀਦ ਹੁੰਦੀ ਆ। ਜਿਹੜੀ ਤੇਲ ਦੀ ਗੱਲ ਕਰਦੇ ਹਾਂ, ਦਾਲਾਂ ਦੀ ਗੱਲ ਕਰਦੇ ਹਾਂ ਅਤੇ ਹੋਰ ਫਸਲਾਂ ਦੀ ਗੱਲ ਕਰਦੇ ਹਾਂ, ਉਹ ਤਾਂ zero point two three percent, zero point one two, ਯਾਨੀ ਕਿ ਇੱਕ ਕੁਇੰਟਲ ਦੇ ਵਿੱਚੋਂ ਪਾਈਆ ਫਸਲ ਵੀ ਨਹੀਂ ਖਰੀਦਦੇ ਇਹ।
ਉਹਨੂੰ ਪੂਰੇ ਲੋਕਾਂ ਦੀ ਫਿਰ ਕਾਰਪੋਰੇਟ ਘਰਾਣੇ ਲੁੱਟ ਕਰਦੇ ਨੇ। ਜੇ ਤੇਈ ਫਸਲਾਂ ਦੇ msp ਹੋਊਗਾ, ਜਿਹੜੀ ਦਾਲ ਪੰਜਾਹ ਰੁਪਏ ਦੀ ਕਿਸਾਨ ਤੋਂ ਲੈ ਕੇ ਇਹ ਢਾਈ ਸੌ ਰੁਪਏ ਵੇਚਦੇ ਆ, ਉਹ ਲੋਕਾਂ ਨੂੰ ਪਤਾ ਆ ਵੀ ਇਹ ਕਾਰਪੋਰੇਟ ਘਰਾਣੇ ਸਾਡੀ ਲੁੱਟ ਕਰਦੇ ਨੇ। ਇਹ ਸਾਡੀ ਲੜਾਈ ਕਾਰਪੋਰੇਟ ਘਰਾਣਿਆਂ ਦੇ ਸਰਕਾਰ ਦੀ ਮਿਲੀ ਭਗਤ ਕਰਕੇ ਆਪਣਾ ਅੰਦੋਲਨ ਲੁੱਟ ਹੋ ਰਹੀ ਆ। ਉਸ ਲੁੱਟ ਨੂੰ ਰੋਕਣ ਵਾਸਤੇ msp ਗਰੰਟੀ ਦਾ ਕਾਨੂੰਨ ਚਾਹੀਦਾ ਆ। ਅੱਜ ਜੇ ਕਿਤੇ ਤੁਸੀਂ ਜੇ ਚੌਲ ਖਰੀਦੋਗੇ ਜਾਂ ਤੁਸੀਂ ਆਪਣਾ ਗੇਹੂੰ ਖਰੀਦੋਗੇ, ਉਹ ਤੇਈ ਰੁਪਏ ਨੂੰ ਜੇ ਵੇਚੇ ਤੁਸੀਂ ਪੱਚੀ ਨੂੰ ਲੈ ਲਓਗੇ, ਛੱਬੀ ਨੂੰ ਮਿਲ ਜੂਗੀ, ਲਾਸਟ ਤੀਹ ਨੂੰ ਮਿਲ ਜੂਗੀ। ਲੇਕਿਨ ਦਾਲ ਦਾ ਪੰਜਾਹ ਰੁਪਏ ਦੀ ਖਰੀਦ ਕੇ ਢਾਈ ਸੌ ਰੁਪਏ ਮਿਲਦੀ ਹੈ। ਤੇਲ ਤਾਂ ਮੰਨ ਲੈ ਸੌ ਵਾਲਾ ਕਦੇ ਢਾਈ ਸੌ ਨੂੰ ਹੋ ਜਾਂਦਾ, ਕਦੇ ਦੋ ਸੌ ਨੂੰ ਹੋ ਜਾਂਦਾ ਆ। ਕਿ ਕਿੰਨਾ ਉਹਦੇ ਵਿੱਚ ਉਤਰਾਅ ਚੜ੍ਹਾਅ ਹੈ। ਇਸ ਕਰਕੇ ਇਹ ਸਾਰਾ ਉਤਰਾਅ ਚੜ੍ਹਾਅ ਰੋਕਣਾ, ਇਹ ਜਿਹੜੀ ਇਨਫ ਉਹ ਹੈ ਆਪਣਾ ਥੱਲੇ ਉੱਪਰ ਹੁੰਦਾ ਆ ਰੇਟ, ਉਹ ਸਿਰਫ ਇੱਕ ਹੀ ਚੀਜ਼ ਕਰ ਸਕਦੀ ਹੈ, ਉਹ ਹੈ msp ਗਰੰਟੀ ਦਾ ਕਾਨੂੰਨ। ਸਰਕਾਰਾਂ ਨੂੰ ਇਹ ਗੱਲ ਗਵਾਰਾ ਨਹੀਂ, ਕਿਉਂਕਿ ਕਾਰਪੋਰੇਟ ਘਰਾਣਿਆਂ ਨੂੰ ਵੱਡਾ ਨੁਕਸਾਨ ਹੁੰਦਾ ਹੈ। ਦਾਲਾਂ ਦਾ ਤੇਲਾਂ ਦਾ ਐਕਸਪੋਰਟ ਅਡਾਨੀ ਅੰਬਾਨੀ ਕਰਦੇ ਨੇ, ਆਮ ਆਦਮੀ ਦੇ ਵੱਸ ਦੀ ਗੱਲ ਨਹੀਂ। ਪਚਵੰਜਾ ਪਰਸੈਂਟ ਦਾ ਤੇਲ ਬਾਹਰ ਤੋਂ ਆਉਂਦਾ ਆ, ਪੰਜਾਹ ਪਰਸੈਂਟ ਦਾਲ ਬਾਹਰ ਤੋਂ ਆਉਂਦੀ ਹੈ, ਐਤਕੀ ਤਾਂ ਗੇਹੂੰ ਵੀ ਬਾਹਰ ਤੋਂ ਆਈ ਆ, ਅਜੇ ਇੰਪੋਰਟ ਡਿਊਟੀ ਹਟਾਉਣ ਲੱਗੇ ਆ। ਦੂਜੀ ਗੱਲ, ਜਿਹੜੇ ਵੀ ਕਾਨੂੰਨ ਪਝੱਤਰ ਸਾਲ ਦੇ ਵਿੱਚ ਬਣੇ, ਕਿਸਾਨ ਮਜ਼ਦੂਰ ਦੇ ਖਿਲਾਫ ਬਣੇ, ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਬਣੇ। ਇਹ ਕਾਨੂੰਨ ਸਾਡੇ ਖਿਲਾਫ ਨਾ ਬਣ ਸਕਣ। ਸਾਡੇ ਖਿਲਾਫ ਕਾਨੂੰਨ ਬਣਾ ਕੇ ਜ਼ਮੀਨਾਂ ਖੋਹ ਲਈਆਂ ਗਈਆਂ, ਸਾਡੇ ਖਿਲਾਫ ਕਾਨੂੰਨ ਬਣਾ ਕੇ ਪਝੱਤਰ ਸਾਲ ਤੋਂ ਜਿਹੜਾ ਘੱਟ ਤੋਂ ਘੱਟ ਰੇਟ ਦੇ ਵੀ ਆਪਣਾ ਸੀ ਏ ਸੀ ਪੀ ਸੀ ਦੀ ਰਿਪੋਰਟ ਹੈ ਵੀ ਇਹ ਇੰਨਾ ਕੁ ਤਾਂ ਖਰੀਦੋ ਭਾਈ ਜਿੰਨਾ ਖਰਚਾ ਇਹਨਾਂ ਦਾ ਹੋਇਆ। ਤੇ ਪੂਰੇ ਦੇਸ਼ ਮੰਨ ਲਓ ਪਚਾਨਵੇਂ ਪਰਸੈਂਟ ਕਿਸਾਨ, ਛਿਆਨਵੇਂ ਛੇ ਪਰਸੈਂਟ ਕਿਸਾਨਾਂ ਦੀ ਫਸਲ ਖਰੀਦੀ ਜਾਂਦੀ ਹੈ। ਇਹ ਚੁਰਾਨਵੇਂ ਪਰਸੈਂਟ ਕਿਸਾਨ ਕਿੰਨੇ ਲੰਬੇ ਸਮੇਂ ਤੋਂ ਘੱਟ ਤੋਂ ਘੱਟ ਰੇਟ 'ਤੇ ਫਸਲ ਵੇਚ ਕੇ ਦੇਸ਼ ਦਾ ਪੇਟ ਭਰਦਾ ਆ, ਦੇਸ਼ ਦਾ ਨਿਰਮਾਣ ਕਰਦਾ ਆ। ਇਸ ਕਰਕੇ ਸਭ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ, ਸਾਰੇ ਵਰਗਾਂ ਨੂੰ ਅਪੀਲ ਕਰਨਾ ਚਾਹੁੰਦੇ, ਕਾਰਪੋਰੇਟ ਘਰਾਣੇ ਇਕੱਲੀ ਖੇਤੀ ਨਹੀਂ, ਛੋਟੇ ਵਪਾਰੀ ਦੀ ਦੁਕਾਨ ਇੱਕ ਮਾਲ ਬਣਦਾ, ਪੰਦਰਾਂ ਸੌ ਦੁਕਾਨਾਂ ਖਤਮ ਹੋ ਜਾਂਦੀਆਂ ਨੇ। ਇਸ ਕਰਕੇ ਇਹ ਲੜਾਈ ਪੂਰੀ ਆਵਾਮ ਦੀ। ਪ੍ਰਾਈਵੇਟ ਬਿਜਲੀ ਬਿੱਲ ਹੈ, ਉਹ ਕਿੰਨਾ ਵੱਡਾ ਨੁਕਸਾਨ ਕਰਨਾ। ਜਿਵੇਂ ਤੇਲ ਦੇ ਕੰਪਨੀਆਂ ਨੂੰ, ਪ੍ਰਾਈਵੇਟ ਕੰਪਨੀਆਂ ਨੂੰ ਦੇਤਾ ਵੀ ਤੁਸੀਂ ਆਪਣੇ ਮਰਜ਼ੀ ਤੋਂ ਰੇਟ ਵਧਾ ਸਕਦੇ ਹੋ। ਉਹ ਦੇਖ ਲਿਓ ਵੀ ਤੁਸੀਂ ਦੋ ਹਜ਼ਾਰ ਵੀਹ ਜੁਲਾਈ ਦੇ ਵਿੱਚ ਸੱਠ ਰੁਪਏ ਡੀਜ਼ਲ ਸੀ, ਪਝੱਤਰ ਮੰਨ ਲਿਓ ਦੋ ਹਜ਼ਾਰ ਵੀਹ ਦੇ ਵਿੱਚ ਕਿੰਨੇ ਸਾਲ ਹੋ ਗਏ, ਬਹੱਤਰ ਸਾਲਾਂ ਦੇ ਵਿੱਚ ਸੱਠ ਰੁਪਏ ਡੀਜ਼ਲ ਹੋਇਆ। ਲੇਕਿਨ ਜਦੋਂ ਕੰਪਨੀਆਂ ਨੂੰ ਆਜ਼ਾਦੀ ਦੇ ਦੀ, ਉਹਨਾਂ ਨੇ ਇੱਕ ਸਾਲ ਦੇ ਵਿੱਚ ਤੀਹ ਰੁਪਏ ਰੇਟ ਵਧਾਤਾ, ਉਹ ਕਿੰਨੇ ਪਰਸੈਂਟੇਜ ਵੱਧ ਗਿਆ। ਇੱਦਾਂ ਹੀ ਬਿਜਲੀ ਪ੍ਰਾਈਵੇਟ ਬਿੱਲ ਜਿਹੜਾ ਲੈ ਕੇ ਆਏ ਨੇ, ਇਹਨਾਂ ਨੇ ਪੂਰੇ ਜਿਹੜੇ ਆਪਣਾ ਗ੍ਰਿਡ ਨੇ ਉਹ ਵੇਚਤੇ, ਉਹਨਾਂ ਗ੍ਰਿਡਾਂ ਨੂੰ ਪ੍ਰਾਈਵੇਟ ਕਰਤਾ ਵੀ ਸਾਨੂੰ ਤਾਂ ਇੰਨੇ ਕਰੋੜ ਚਾਹੀਦੇ ਨੇ, ਤੁਸੀਂ ਲੋਕਾਂ ਕੋਲੋਂ ਜਿੰਨਾ ਮਰਜ਼ੀ ਲਿਓ। ਇਸ ਕਰਕੇ ਸਾਡੀ ਜਿਹੜੀ ਲੜਾਈ ਆ ਕੋ ਉਹਦਾ ਐ ਨਹੀਂ ਹੈ ਕਿ ਵੀ ਬਿਨਾਂ ਵਜ੍ਹਾ ਤੋਂ ਅਸੀਂ ਲੜ ਰਹੇ ਹਾਂ। ਸਾਡੀ ਹਰ ਇੱਕ ਲੜਾਈ ਫੈਕਟ ਦੇ ਆਧਾਰ 'ਤੇ ਆ। ਸਾਡਾ ਮਜ਼ਦੂਰ ਆ, ਉਹਨੂੰ ਦੋ ਸੌ ਦਿਨ ਦਾ ਰੁਜ਼ਗਾਰ ਮਿਲਣਾ ਚਾਹੀਦਾ ਜਿਸ ਦੇਸ਼ ਦੇ ਵਿੱਚ ਉਹਨੂੰ ਜਿਹੜਾ ਅਸੀਂ ਘੱਟ ਤੋਂ ਘੱਟ ਰੇਟ 'ਤੇ ਮਜ਼ਦੂਰੀ ਕਰੀ, ਉਹ ਆਪਣੇ ਬੱਚੇ ਪੜ੍ਹਾਉਣ ਜੋਗਾ ਨੂੰ ਸੱਤ ਸੌ ਰੁਪਏ ਦਿਹਾੜੀ ਦਾ ਕਮ ਤੋਂ ਕਮ ਹੋਣੀ ਚਾਹੀਦੀ ਹੈ ਨਾ। ਔਰ ਜਿਹੜੀ ਘੱਟ ਤੋਂ ਘੱਟ ਦਿਹਾੜੀ ਦੇ ਦੋ ਸੌ ਰੁਪਏ, ਡੇਢ ਸੌ ਰੁਪਏ ਦੇ ਉਹਨਾਂ ਨੇ ਆਪਣਾ ਇਸ ਦੇਸ਼ ਦਾ ਨਿਰਮਾਣ ਕਰਿਆ। ਅਸੀਂ ਘੱਟ ਤੇ ਘੱਟ ਰੇਟ ਤੇ ਫਸਲ ਵੇਚ ਕੇ ਦੇਸ਼ ਦਾ ਨਿਰਮਾਣ ਕਰਿਆ ਸੀ। ਡਿਮਾਂਡ ਆ ਵੀ ਸਾਨੂੰ ਵੀ ਫੈਸਿਲਿਟੀ ਦਿੱਤੀ ਜਾਵੇ, ਸੱਠ ਸਾਲ ਦੇ ਹੋ ਗਏ, ਸਾਨੂੰ ਵੀ ਦਸ ਹਜ਼ਾਰ ਰੁਪਏ ਪੈਨਸ਼ਨ ਦੇਣੀ ਚਾਹੀਦੀ ਹੈ। ਜਦੋਂ ਚਾਹੇ ਕੋਈ ਮੰਨ ਲਿਓ ਕੋਈ ਅਫਸਰ ਸੇਵਾ ਕਰਦਾ ਆ, ਚਾਹੇ ਕੋਈ ਮਿਲਟਰੀ ਦੇ ਵਿੱਚ ਸੇਵਾ ਕਰਦਾ, ਪਰ ਇਹਨਾਂ ਦਾ ਸਾਨੂੰ ਤਾਂ ਕੀ ਦੇਣੀ ਸੀ? ਇਹਨਾਂ ਦਾ ਸਾਰੇ ਵਰਗਾਂ ਦੀ ਹੋਰਾਂ ਦੀ ਵੀ ਬੰਦ ਕਰਤੀ। ਇਸ ਕਰਕੇ ਬੜਾ ਆਉਣ ਵਾਲਾ ਸਮਾਂ ਖਤਰਨਾਕ ਹੈ। ਸਭ ਲੋਕਾਂ ਨੂੰ ਮਿਲ ਕੇ ਇਹ ਜਿਹੜੇ ਮੈਨੀਫੈਸਟੋ ਸਾਡੇ ਡਿਮਾਂਡਾਂ ਨੇ, ਇਹਨੂੰ ਸੋਚ ਸਮਝ ਕੇ ਦੇਖ ਕੇ ਵੀ ਸਾਰੇ ਲੋਕਾਂ ਨਾਲ ਜੁੜੀ ਹੋਈ ਸਭ ਨੂੰ ਇਸ ਲੜਾਈ ਦੇ ਵਿੱਚ ਆਉਣਾ ਪਏਗਾ, ਨਹੀਂ ਇਕੱਲੇ ਇਕੱਲੇ ਨੇ ਸਭ ਨੇ ਕੁੱਟਣਾ ਹੈ ਤੇ ਕਾਰਪੋਰੇਟ ਘਰਾਣੇ ਕਾਬਜ ਹੋਣੇ ਨੇ। ਜਿਹੜੇ ਇਹ ਸਾਨੂੰ ਮਾਡਲ ਲੈ ਕੇ ਆਉਂਦੇ ਨੇ ਵੀ ਇੱਦਾਂ ਦਾ ਮਾਡਲ ਅਪਣਾਓ, ਇੱਦਾਂ ਦਾ ਮਾਡਲ ਅਪਣਾਓ, ਉਹ ਮਾਡਲ ਯੂਰਪ ਦੇ ਵਿੱਚ ਫੇਲ ਹੋ ਗਿਆ, ਉਹ ਮਾਡਲ ਅਮਰੀਕਾ ਦੇ ਵਿੱਚ ਫੇਲ ਹੋ ਗਿਆ, ਉਹ ਮਾਡਲ ਆਸਟ੍ਰੇਲੀਆ ਦੇ ਵਿੱਚ ਫੇਲ ਹੋ ਗਿਆ। ਇਸ ਕਰਕੇ ਜਿਹੜਾ ਸਾਡਾ ਮਾਡਲ ਹੈਗਾ ਆ, ਜਿਹੜਾ ਕਾਮਯਾਬ ਆ, ਪੂਰੀ ਦੁਨੀਆ ਦੇ ਵਿੱਚ ਕਾਮਯਾਬ ਆ, ਜਿਹੜਾ ਮਾਰਕੀਟ ਕਮੇਟੀ ਮੰਡੀਕਰਨ ਕਰਕੇ ਔਰ msp ਦੇ ਕੇ ਕਿਸਾਨ ਨੂੰ, ਇਹੋ ਜਿਹਾ ਮਾਡਲ ਹੁਣ ਸਪੇਨ ਦੇ ਵਿੱਚ ਹੋਇਆ ਆ, ਦੋ ਤਿੰਨ ਕੰਟਰੀਆਂ ਦੇ ਵਿੱਚ ਇਹਨੂੰ ਫੋਲੋ ਕਰਿਆ ਗਿਆ ਆ। ਜਿਹੜਾ ਦੇਸ਼ ਜਿਹੜੇ ਫੇਲ ਹੋ ਗਏ, ਇਹ ਉਹ ਸਾਡੇ 'ਤੇ ਥੋਪਣਾ ਚਾਹੁੰਦੇ ਨੇ, ਜਿਹੜਾ ਕਾਮਯਾਬ ਆ ਉਹਨੂੰ ਇਹ ਖਤਮ ਕਰਨਾ ਚਾਹੁੰਦੇ ਨੇ। ਇਸ ਕਰਕੇ ਜਿਹੜੀ ਆਪਾਂ ਨੇ ਰਾਖੀ ਕਰਨ ਦੀ ਜ਼ਰੂਰਤ ਹੈ ਪੂਰੀ ਆਵਾਮ ਨੂੰ, ਛਿਆਲੀ ਪਰਸੈਂਟ ਲੋਕਾਂ ਦੀ ਅੱਜ ਰੁਜ਼ਗਾਰ ਦੇਣ ਵਾਲੇ ਖਿੱਤੇ ਦੇ ਤਾਂ ਛਿਆਲੀ ਪਰਸੈਂਟ ਬਜਟ ਹੋਣਾ ਚਾਹੀਦਾ ਸੀ, ਪਰ ਲੇਕਿਨ ਇਸ ਪਾਸੇ ਤਾਂ ਇੱਕ ਰੁਪਈਏ ਦਾ ਵੀ ਬਜਟ ਨਹੀਂ। ਪਹਿਲਾਂ ਕਿਸਾਨੀ ਦਾ ਜਿਹੜਾ ਆਪਣਾ ਐਗਰੀਕਲਚਰ ਦਾ ਮਹਿਕਮਾ ਸੀ, ਉਹ ਹਸਬੈਂਡਰੀ ਉਹਦੇ ਵਿੱਚ ਆਉਂਦੀ ਸੀ, ਪੋਲਟਰੀ ਉਹਦੇ ਵਿੱਚ ਆਉਂਦੀ ਸੀ, ਇਹ ਸਾਰੀਆਂ ਚੀਜ਼ਾਂ ਬਾਹਰ ਕੱਢਤੀਆਂ। ਹੁਣ ਤਾਂ ਸਿਰਫ ਜਿਹੜਾ ਐਗਰੀਕਲਚਰ ਡਿਪਾਰਟਮੈਂਟ ਆ, ਜਿਹਨੂੰ ਸ਼ਿਵਰਾਜ ਚੌਹਾਨ ਨੂੰ ਮੰਤਰੀ ਬਣਾਇਆ ਗਿਆ, ਉਹਦੇ ਵਿੱਚ ਜਿਹੜੀ ਕਿਸਾਨ ਸਨਮਾਨ ਨਿਧੀ ਆ, ਉਹ ਉਹ ਬਜਟ ਆ। ਕੋਈ ਰਿਸਰਚ ਦੇ ਉੱਤੇ ਇੱਕ ਰੁਪਈਆ ਨਹੀਂ ਖਰਚਿਆ ਗਿਆ, ਸਿਰਫ ਕਰੋੜ ਦੋ ਕਰੋੜ ਰੁਪਈਏ ਦਾ ਬਜਟ ਆ। ਰਿਸਰ ਖੇਤੀ ਰਿਸਰਚ ਕੀਤੀ ਜਾਵੇ, ਕੋਈ ਸੋਧ ਬੀਜ ਸੋਧ ਕੇ ਲਿਆਇਆ ਜਾਵੇ, ਜਿਹੜੀ ਕੰਪਨੀਆਂ ਉਹਨਾਂ ਦੇ ਬਜਟ ਅਰਬਾਂ ਰੁਪਈਏ ਦੇ ਨੇ, ਬਾਇਰ ਦਾ ਹੋ ਗਿਆ, ਹੋਰ ਮਨਸੈਂਟੋ ਦਾ ਹੋ ਗਿਆ, ਜਿਹੜੀ ਕੰਪਨੀਆਂ ਪ੍ਰਾਈਵੇਟ ਨੇ। ਪਰ ਸਾਡੀ ਜਿਹੜੀ ਐਗਰੀਕਲਚਰ ਆ, ਉਹਦਾ ਬਜਟ ਇੱਕ ਰੁਪਈਆ ਵੀ ਨਹੀਂ ਰਿਹਾ। ਜਿਹੜਾ ਸਨਮਾਨ ਨਿਧੀ ਵਾਲਾ ਬਜਟ ਆ, ਹੋਰ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ ਕੋਈ ਬਜਟ ਹੀ ਨਹੀਂ ਰਿਹਾ। ਕੋਈ ਕਿਸੇ ਤਰ੍ਹਾਂ ਦਾ ਮੰਨ ਲਓ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਨੌਕਰੀ ਨੌਕਰੀ ਉਹਨਾਂ ਦੇ ਟੀ ਏ ਸੀ ਆ ਬਸ, ਹੋਰ ਕੋਈ ਸਪੈਸ਼ਲ ਤੌਰ 'ਤੇ ਕਿਸਾਨੀ ਜਿਸ ਖਿੱਤੇ ਨੇ ਇੰਨਾ ਬੜਾ ਰੁਜ਼ਗਾਰ ਦਿੱਤਾ ਹੋਵੇ, ਜੇ ਤੁਸੀਂ ਉਸ ਦਾ ਖਿਆਲ ਨਹੀਂ ਕਰੋਗੇ ਤਾਂ ਦੇਸ਼ ਦੇ ਹਾਲਾਤ ਕਿਹੋ ਜਿਹੇ ਹੋਣੇ ਨੇ। ਇਹ ਤਾਂ ਠੀਕ ਹੈ, ਸ਼ੇਅਰ ਮਾਰਕੀਟ ਦੇ ਵਿੱਚ ਇਨਫਰਾਸਟਰਕਚਰ ਜਿਹੜਾ ਸ਼ਹਿਰਾਂ ਦੇ ਵਿੱਚ ਬਿਲਡਿੰਗਾਂ ਬਣਾ ਰਹੇ ਨੇ, ਸੜਕਾਂ ਬਣਾ ਰਹੇ ਨੇ, ਉਹ ਦਿਖਾਉਂਦੇ ਨੇ ਵੀ ਹਾਂ ਸ਼ੇਅਰ ਮਾਰਕੀਟ। ਸਾਨੂੰ ਪਿੰਡਾਂ ਦੇ ਵਿੱਚ ਜਾ ਕੇ ਦੇਖੋ ਨਾ ਹਾਲਾਤ ਕਿਹੋ ਜਿਹੇ ਨੇ, ਕਿੰਨੇ ਕਿੰਨੇ ਘੱਟ ਰੇਟ ਦੇ ਸਵੇਰੇ ਉੱਠ ਕੇ ਧਾਰ ਪਸ਼ੂਆਂ ਨੂੰ ਚੋਂਦੇ ਆ, ਪਸ਼ੂਆਂ ਨੂੰ ਪਾਲਦੇ ਨੇ, ਖੇਤੀ ਕਰਦੇ ਨੇ, ਫਿਰ ਕਹੀਂ ਪ੍ਰਾਈਵੇਟ ਜਾ ਕੇ ਤਿੰਨ ਦੋ ਤਿੰਨ ਹਜ਼ਾਰ ਦੀ ਨੌਕਰੀ ਕਰਦੇ ਨੇ, ਫਿਰ ਆਪਣਾ ਟਾਈਮ ਪਾਸ ਕਰਦੇ ਨੇ ਕਿਸਾਨ।
ਬਹੁਤ ਧੰਨਵਾਦ। ਤਾਂ ਕਿਸਾਨਾਂ ਦੀਆਂ ਮੰਗਾਂ ਨੂੰ ਰੱਖਿਆ ਜਿਸ ਤਰੀਕੇ ਦੇ ਨਾਲ ਜਿਹੜਾ ਕਿਸਾਨ ਕਹਿ ਰਹੇ ਨੇ ਕਿ msp ਹੈ, ਚਾਹੇ ਅਸੀਂ ਇਹਦੇ ਵਿੱਚ ਮਜ਼ਦੂਰਾਂ ਦੀ ਮੰਗਾਂ ਦੀ ਜਿਹੜੀ ਗੱਲ ਕਰ ਰਹੇ ਹਾਂ, ਤਾਂ ਅਸੀਂ ਉਸ ਨੂੰ ਲੈ ਕੇ ਧਰਨਾ ਕਰ ਰਹੇ ਹਾਂ ਔਰ ਇਹ ਸਾਰਿਆਂ ਦੀਆਂ ਸਾਂਝੀਆਂ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਪ੍ਰਦਰਸ਼ਨ ਆ ਉਹ ਕਰ ਰਹੇ ਹਾਂ। ਔਰ ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਰਾਜਵਿੰਦਰ, ਮੈਂ ਮਨਪ੍ਰੀਤ ਸਿੰਘ, scroll punjab ਟੀਵੀ ਦੇ ਲਈ।